ਆ ਪੰਜਾਬੀ ਆ ਗਏ।
Hello guys, welcome to my new YouTube channel and vlog. Hope ਕਰਦਾ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸੋ ਜੀ ਮਿਲੋ ਅੱਜ ਮੇਰੇ ਬੈਸਟ ਫਰੈਂਡ ਨੂੰ। How are you, Chodi?
Namaste.
Yeah.
Ki hadeste.
ਕੀ ਹਾਲ ਦੋਸਤੋ? ਹੋਪ ਕਰਦਾ ਹਾਂ ਤੁਸੀਂ ਵਧੀਆ ਹੀ ਹੋਵੋਗੇ। So he is also fine. So ਇਹ ਬਹੁਤ ਸਮੇਂ ਦਾ ਕਹਿ ਰਿਹਾ ਹੈਗਾ ਜੀ ਪਰਨਾ ਬੰਨਣਾ ਆ ਅਸੀਂ, ਤੇ ਸੋ ਇਹਦੇ ਅੱਜ ਅਸੀਂ ਪਰਨਾ ਸਜਾਵਾਂਗੇ। ਸੋ ਹੋਪ ਕਰਦਾ ਆ ਤੁਸੀਂ ਪੂਰਾ ਵਲੋਗ ਦੇਖੋਗੇ ਸਾਡਾ। ਸੋ ਬਣੇ ਰਹੋ ਵਲੋਗ ਦੇ ਐਂਡ ਤੱਕ।
<laughs> Namaste.
ਨਮਸਤੇ ਜੀ। ਹੁਣ ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਣਾ ਆ ਕਿ ਸਾਡੇ ਫਰੈਂਡ ਦੇ ਪੱਗ ਕਿੱਦਾਂ ਦੀ ਲੱਗੀ ਆ। ਸੋ
To know him when he did a song with Burna Boy. He did a song.
Burna Boy.
Yes, yes, yeah, Burna Boy.
Yeah, Burna Boy,
He did a song that was, and the song was released after he got killed. Like he got, Yes, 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 yes.
yeah, last ride. Last ride, yeah.
I think that was about 2 years ago or 3 years ago. I can't remember, but yes, yeah.
2 years ago, yeah. Okay, nice.
<laughs> Yes, his name is Sidhu.
Yeah, it's Sidhu Moosewala.
Yeah.
ਓਏ ਮਿੱਤਰੋ, ਭਾਈ ਨੂੰ ਰੋਜ਼ ਹੀ ਵੇਟ ਕਰਾਈਦੀ ਆ, ਭਾਜੀ ਕਿਤੇ ਗੁੱਸਾ ਹੀ ਨਾ ਕਰ ਜਾਣ। ਸ਼ਾਵਾਂ ਦੇ ਸ਼ਾਹ ਤਰੁਣ ਸ਼ਾਹ ਭਾਜੀ, ਕਿੱਦਾਂ ਜੀ? ਕੀ ਹਾਲ ਚਾਲ ਜੀ?
ਕਿੱਦਾਂ?
ਠੀਕ ਠਾਕ ਹੋ?
ਵਧੀਆ ਭਾਜੀ, ਤੁਸੀਂ ਦੱਸੋ ਜੀ, ਕੀ ਹਾਲ ਚਾਲ?
ਬਹੁਤ ਵਧੀਆ ਭਾਜੀ।
Karak Chaii ਆਪਣੇ ਉੱਥੇ ਵਧੀਆ ਆਪਣੇ ਜਾਣ ਪਛਾਣ ਬਣਾਈ ਆ ਅਸਮੰਦ ਭਾਜੀ ਨੇ ਉਹਨਾਂ ਨਾਲ। ਉਹ ਵਧੀਆ ਬੰਦੇ ਆ, ਉਹ ਹੈਗੇ ਆ ਪਾਕਿਸਤਾਨ ਦੇ ਆਪਣੇ।
ਓਕੇ। ਓਕੇ।
ਤੇ ਉਹਨਾਂ ਨਾਲ ਥੋੜਾ ਜਿਹਾ ਉਹਨਾਂ ਦਾ ਬਿਜ਼ਨਸ ਦਿਖਾਉਣੇ ਆ ਆਪਾਂ ਜਾ ਕੇ।
ਹਾਂ।
ਨਵੀਂ ਖੁੱਲੀ ਆ ਤੇ ਉਹ ਵੀ ਐਪਰੀਸ਼ੀਏਟ ਕਰੂਗੇ। ਤੇ ਅੱਜ ਭਾਜੀ ਅੱਜ ਲੱਗਣ ਡਿਆ ਜੀ ਚੈਸਟ ਦਾ ਵਰਕਆਊਟ। ਸਾਡੇ ਮਨਜੀਤ ਸ਼ਾਹ ਜੀ ਵਰਕਆਊਟ ਲਾਉਣ ਦੇ ਹਾ ਹਾ ਕਰਕੇ।
Subscribe my channel YouTube. Don't forget like, comment, share. ਲੋ ਜੀ, ਸਾਡੇ ਸ਼ਾਹ ਜੀ ਨੇ।
ਸਾਡੇ ਸ਼ਾਹ ਜੀ, ਭਾਈ ਚਰਨ ਕਿੱਥੇ? ਭਾਈ ਨੇ ਕੁਛ ਨਹੀਂ ਬੋਲਿਆ। ਮਾਈਕ ਤੁਹਾਡੇ ਫੋਨ ਠੀਕ ਆ। ਭਾਈ ਨੇ ਕੁਛ ਨਹੀਂ ਬੋਲਿਆ।
ਟਾਈਮ ਹੈਗਾ ਜੀ ਚਾਏ ਅੱਡਾ, ਠੀਕ ਹੈ ਜੀ। ਤੇ ਚਾਏ ਅੱਡੇ ਤੋਂ ਅੱਗੇ ਖੁੱਲਿਆ ਜੀ Karak Chaii ਤੇ ਖੜੀਆਂ ਜੀ ਗੱਡੀਆਂ। ਉੱਦਾਂ ਗੱਡੀਆਂ ਐਜ਼ ਪਰ ਲਾਅ ਤੁਸੀਂ ਲਾ ਨਹੀਂ ਸਕਦੇ ਇੱਥੇ, ਮੇਬੀ ਲੋਡਿੰਗ ਅਨਲੋਡਿੰਗ ਲਈ ਹੁੰਦੀਆਂ ਇਹ, ਮਤਲਬ ਤੁਸੀਂ ਲਾ ਸਕਦੇ ਆ ਸਿਰਫ 1, 2, 5 ਮਿੰਟ ਲਈ, ਤੁਹਾਨੂੰ ਗੱਡੀ ਦੇ ਵਿੱਚ ਰਹਿਣਾ ਪੈਂਦਾ। ਬਟ ਇੱਥੇ ਬੰਦੇ ਗੱਡੀਆਂ ਲਾ ਕੇ ਤੇ ਇੱਥੋਂ ਨਿਕਲ ਚੁੱਕੇ ਨੇ।
ਲਓ ਜੀ ਮਿੱਤਰੋ, ਪਹੁੰਚ ਗਏ ਜੀ ਆਪਾਂ Karak Chaii ਦੇ ਬਿਲਕੁਲ ਲਾਗੇ।
ਇਹ ਆ ਜੀ ਬਿਲਕੁਲ ਨਵੀਂ ਫਰੈਸ਼ Karak Chaii ਬਣੀ ਆ ਜੀ, ਮਤਲਬ Karak Chaii ਦੀ ਫਰੈਂਚਾਈਜ਼ ਖੁੱਲੀ ਆ। ਇਹਨਾਂ ਦਾ ਲੋਗੋ ਜਗਾਉਣ ਵਾਲਾ ਹੋਣਾ ਮੈਨੂੰ ਲੱਗਦਾ, ਉਹਨਾਂ ਨੂੰ ਕਹਿੰਦੇ ਆ ਭਾਜੀ ਉਹਨਾਂ ਨੂੰ ਵੀ ਲੋਗੋ ਮਾੜਾ ਜਿਹਾ ਜਗਾਓ, ਲੋਗੋ ਘੱਟ ਜਗਣ ਡਿਆ ਜੀ।
ਡਿਜ਼ਾਈਨਿੰਗ ਭਾਜੀ ਸੋਹਣੀ ਕੀਤੀ ਹੈ ਨਾ?
ਡਿਜ਼ਾਈਨਿੰਗ ਸੋਹਣੀ ਕੀਤੀ ਆ।
ਲਓ ਜੀ, ਇਹ ਅੱਜ ਹੀ ਓਪਨ ਹੋਇਆ ਆ ਤੇ ਬੀਜੀ ਦੇਖੋ ਕਿੰਨਾ ਇਹ ਉਹ ਲਾਈਨ ਲੱਗੀ ਆ ਪੂਰੀ। ਤੇ ਅੱਜ ਸਵੇਰੇ ਭਾਜੀ ਹੁਣੀ ਉਹ ਤੇ ਬਹਿ ਕੇ ਓਪਨਿੰਗ ਕਰਾ ਕੇ ਗਏ ਆ। ਲਓ ਜੀ, ਆਹ ਲੋਗੋ ਆ Karak Chaii ਦਾ। ਭਾਜੀ ਉਹ ਹੁਣ ਕੋਈ ਅਪਡੇਟ ਪਤਾ ਚੱਲੀ ਹੋਣੀ ਸਾਨੂੰ। ਕਿੰਨੇ ਕਿੰਨੇ ਬੰਦੇ ਰੱਖੇ ਭਾਜੀ?
ਭਾਜੀ 13 ਬੰਦੇ ਵੇਜਸ ਤੇ ਆ, ਬਾਕੀ ਇਹਨਾਂ ਦੀ ਫੈਮਿਲੀ ਆ।
ਆਹੋ, ਚਲੋ ਵਧੀਆ ਹੀ ਹੋਇਆ ਨਾ।
18 19 ਬੰਦੇ ਰੱਖੇ ਆ ਇਹਨਾਂ ਨੇ ਕੰਮ ਲਈ, ਮਤਲਬ ਇੰਨਾ ਬਿਜ਼ੀ ਆ।
ਕਿੱਦਾਂ ਦੀ ਲੱਗੀ ਭਾਜੀ?
ਭਾਜੀ ਘੈਂਟ, ਸਵੇਰੇ ਵੀ ਘੈਂਟ ਸੀ, ਅੱਜ ਵੀ, ਹੁਣ ਵੀ ਘੈਂਟ।
ਲਓ ਜੀ, ਇਹ ਅਸੀਂ ਮੰਗਾਈ ਹੈ ਜੀ ਪਿੰਕ ਟੀ। ਲਓ ਜੀ, ਇਹ ਆ ਗਈ ਆਲੂ ਟਿੱਕੀ ਚਾਟ। ਚੈੱਕ ਕਰੋ ਜੀ, ਚੈੱਕ ਕਰਕੇ ਦੱਸੋ ਜੀ ਕਿੱਦਾਂ ਦਾ ਲੱਗਾ।
ਫਰੈਸ਼।
ਫਰੈਸ਼ ਆ। ਲਓ ਜੀ।
ਬਹੁਤ ਜ਼ਿਆਦਾ ਔਸਮ ਰਿਵਿਊ ਜੀ। ਫਰੈਸ਼ ਆ ਭਾਈ ਸਮੋਸੇ ਵਗੈਰਾ ਨਾ।
ਖਰਾ ਆ ਭਾਜੀ। ਚੈੱਕ ਕਰੋ ਜੀ, ਇਹ ਸਮੋਸਾ ਬਰਗਰ।
ਪੰਜਾਬੀ ਸਮੋਸਾ ਬਰਗਰ ਆ।
ਨੋ ਡਾਊਟ ਭਾਜੀ, ਚੀਜ਼ ਵਧੀਆ ਵਾ।
ਟੇਸਟੀ ਆ।
ਹਾਂ, ਟੇਸਟੀ ਆ। ਲਓ ਜੀ, ਅਜੇ ਵੀ ਪੂਰਾ ਰਸ਼ ਆ ਇੱਥੇ। ਆਪਾਂ ਨੂੰ 15-20 ਮਿੰਟ ਹੋ ਗਏ ਘੱਟੋ ਘੱਟ ਬੈਠਿਆਂ ਨੂੰ, ਅੱਧਾ ਘੰਟਾ ਹੋ ਚੱਲਿਆ ਭਾਜੀ। ਜੀ ਅਜੇ ਵੀ ਪੂਰਾ ਰਸ਼ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣੇ ਕੋਲ ਜੀ ਸਾਡੇ ਪਾਕਿਸਤਾਨੀ ਭਰਾ ਮਿਸਟਰ ਤੈਯਬ ਤਾਹਿਰ ਮਲਿਕ। ਭਾਜੀ, ਕੀ ਹਾਲ ਚਾਲ?
बढ़िया पाजी, बढ़िया। ठीक ठाक पाजी, ठीक।
ਤੇ ਹੋਰ ਸੁਣਾਓ, ਤੁਹਾਨੂੰ ਚਾਹ ਕਿੱਦਾਂ ਦੀ ਲੱਗੀ ਭਾਜੀ?
बढ़िया पाजी, ठीक है।
ਠੀਕ ਹੈ ਜੀ।
फ्री की है ना, यही कुछ होता है।
ਖਾਸ ਭਰਾ ਹੈ ਜੀ ਸਾਡੇ, ਪਾਕਿਸਤਾਨ ਤੋਂ ਆ ਚੁੱਕੇ ਨੇ।
228।
228।
ਲਓ ਜੀ, ਇੱਥੋਂ ਹੋ ਗਿਆ ਫਿਨਿਸ਼। ਤੇ ਇੱਧਰ ਹੈਗਾ ਜੀ ਸਵੇਰੇ ਲੱਗਣੀ ਮੰਡੀ ਸਬਜ਼ੀਆਂ ਸੁਬਜ਼ੀਆਂ ਦੀ। ਤੋ ਇਹ ਵਲੋਗ ਅਸੀਂ ਫੇਰ ਕਿਸੇ ਵਾਰੀ ਬਣਾਵਾਂਗੇ। ਬਹੁਤ ਵਧੀਆ ਸੀਗਾ। ਤੇ ਆਹ ਹੈ ਜੀ Bedford ਦੀ ਰੌਣਕ ਬਾਜ਼ਾਰ, ਰੌਣਕ ਬਾਜ਼ਾਰ ਆ ਭਾਜੀ ਇਹ?
ਰੈਨਕ ਬਾਜ਼ਾਰ, ਜੋਤੀ ਚੌਂਕ।
ਰੈਨਕ ਬਾਜ਼ਾਰ ਹਨਾ, ਜੋਤੀ ਚੌਂਕ। ਸੋ ਚਲੋ ਜੀ, ਮਿਲਦੇ ਆ ਨੈਕਸਟ ਵਲੋਗ 'ਚ। ਹੋਪ ਕਿ ਤੁਸੀਂ ਇੰਜੋਏ ਕੀਤਾ ਹੋਊਗਾ।